ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਜਹਾਜ਼ ਚੌਂਕ 'ਚ। ਸੋ ਜਹਾਜ਼ ਚੌਂਕ ਤੋਂ ਪੁਰਾਣੇ ਬੱਸ ਸਟੈਂਡ ਨੂੰ ਜਦੋਂ ਰਸਤਾ ਜਾਂਦਾ ਜਿਹੜਾ ਜੀ, ਉਸ ਰੋਡ ਉੱਪਰ ਵਾਲੀਆ ਢਾਬੇ ਦੇ ਬਾਹਰ ਜਿਹੜਾ ਵਾ ਸੀਵਰੇਜ ਬਲੌਕ ਹੋ ਗਿਆ ਸੀ। ਸੋ ਇਹ ਸਮੱਸਿਆ ਬੜੀ ਵੱਡੀ ਹੋ ਗਈ ਸੀ ਜੀ। ਸੋ ਅਸੀਂ 2 ਦਿਨ ਪਹਿਲੇ ਖਬਰ ਦਿਖਾਈ ਸੀ ਔਰ ਤੁਸੀਂ ਯਕੀਨ ਮੰਨਿਓ ਵੀ ਜਹਾਜ਼ ਚੌਂਕ ਤੋਂ ਲੈ ਕੇ ਡਾਕਖਾਨੇ ਚੌਂਕ ਤੱਕ ਜਿਹੜਾ ਪਾਣੀ ਜਿਹੜਾ ਸੜਕ ਨੂੰ ਪੂਰਾ ਜਿਹੜਾ ਤਲਾਬ ਬਣਾ ਲਿਆ ਸੀ ਇਹਨੇ ਪਾਣੀ ਨੇ। ਸੋ ਗੰਦਾ ਪਾਣੀ ਸੀ, ਲੋਕਾਂ ਦੇ ਛਿੱਟੇ ਪੈਂਦੇ ਸੀ ਔਰ ਬਦਬੂ ਵੀ ਬਹੁਤ ਜ਼ਿਆਦਾ ਆਉਂਦੀ ਸੀ। ਲੋਕ ਪਰੇਸ਼ਾਨ ਸੀ। ਲੋਕਾਂ ਦੀ ਆਵਾਜ਼ ਅਸੀਂ ਬੁਲੰਦ ਕੀਤੀ ਜੀ, ਖਬਰ ਨੂੰ ਪ੍ਰਕਾਸ਼ਿਤ ਕੀਤਾ। ਔਰ ਦੇਖੋ, ਲੋਕਾਂ ਨੇ ਜਿਹੜੀ ਇਹ ਖਬਰ ਸਾਡੀ, ਦੇਖੋ, ਅਸੀਂ ਆਵਾਜ਼ ਲੋਕਾਂ ਦੀ ਬਣਦੇ ਆ ਜੀ, ਹਮੇਸ਼ਾ ਲੋਕਾਂ ਦੀ ਆਵਾਜ਼ ਬਣੀਦੀ ਆ ਔਰ ਤੁਹਾਡਾ ਸਾਥ ਮਿਲਦਾ ਵਾ। ਤੁਸੀਂ ਖਬਰ ਨੂੰ ਸ਼ੇਅਰ ਵੀ ਕੀਤਾ ਔਰ ਇਸ ਸਮੱਸਿਆ ਦਾ ਅੱਜ ਹੱਲ ਵੀ ਹੋ ਗਿਆ ਜੀ। ਸੋ ਪ੍ਰਸ਼ਾਸਨ ਨੇ ਸਮੱਸਿਆ ਦਾ ਹੱਲ ਕਰ ਦਿੱਤਾ ਵਾ ਜੀ। ਸੋ ਲੋਕਾਂ ਨਾਲ ਗੱਲਬਾਤ ਕਰਦੇ ਆ ਜੀ, ਲੋਕ ਇਕੱਠੇ ਹੋਏ ਨੇ ਧੰਨਵਾਦ ਕਰਨ ਵਾਸਤੇ ਔਰ ਵੱਡੀ ਸਮੱਸਿਆ ਕਿਤੇ ਨਾ ਕਿਤੇ ਜੀ। ਸੋ ਅਸੀਂ ਇੱਕ ਬੇਨਤੀ ਵੀ ਤੁਹਾਨੂੰ ਕਰਾਂਗੇ ਵੀ ਤੁਹਾਡੇ ਆਲੇ ਦੁਆਲੇ ਵੀ ਜੇਕਰ ਤੁਹਾਨੂੰ ਕੋਈ ਸਮੱਸਿਆ ਤਾਂ ਤੁਸੀਂ ਸਾਡੇ ਨੰਬਰਾਂ ਨਾਲ ਸੰਪਰਕ ਕਰੋ। ਸਾਡੇ ਥੱਲੇ ਨੰਬਰ ਦਿੱਤੇ ਹੁੰਦੇ ਆ ਜੀ, ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੀ ਸਮੱਸਿਆ ਜਿਹੜੀ ਆ ਪਹਿਲ ਦੇ ਆਧਾਰ ਤੇ ਉਹਦਾ ਹੱਲ ਕਰਾਵਾਂਗੇ ਜੀ, ਕਿਉਂਕਿ ਪ੍ਰਸ਼ਾਸਨ ਤੱਕ ਪਹੁੰਚਾਉਣਾ ਸਾਡਾ ਕੰਮ ਆ ਜੀ। ਤੁਹਾਡੀ ਆਵਾਜ਼ ਨੂੰ ਪਹੁੰਚਾਵਾਂਗੇ ਔਰ ਤੁਹਾਡੀ ਸਮੱਸਿਆ ਦਾ ਹੱਲ ਕਰਾਵਾਂਗੇ ਜੀ। ਸੋ ਜਿਹੜੇ ਲੋਕ ਨੇ ਇੱਥੇ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਲੋਕ ਖੜੇ ਨੇ ਜੀ, ਗੱਲਬਾਤ ਕਰ ਲੈਣੇ ਆ ਵੀ ਸਮੱਸਿਆ ਦਾ ਜੀ ਹੱਲ ਹੋਇਆ ਵਾ, ਲੋਕ ਪ੍ਰਸੰਨ ਵੀ ਹੈਗੇ ਨੇ ਜੀ। ਵਾਲੀਆ ਜੀ, ਵੱਡੀ ਸਮੱਸਿਆ ਸੀ ਔਰ ਖਬਰ ਅਸੀਂ ਪ੍ਰਕਾਸ਼ਿਤ ਕੀਤੀ ਹੈ ਔਰ ਹੱਲ ਵੀ ਅੱਜ ਹੋ ਗਿਆ ਜੀ।
ਸ਼ਰਮਾ ਸਾਹਿਬ, ਮੈਂ ਤੇ ਪਹਿਲਾਂ ਹਰੀਸ਼ ਜੀ ਨੂੰ ਕਹਿ ਕੇ ਹਟਿਆ, ਕਿਰਪਾ ਹੀ ਤੁਹਾਡੀ ਆ, ਪੱਤਰਕਾਰਾਂ ਦੀ ਹੋਈ ਆ। ਇਹ ਤੁਸੀਂ ਨਾ ਹੁੰਦੇ ਤਾਂ ਹੱਲ ਹੋਣਾ ਨਹੀਂ ਸੀ। ਇਹ ਆਵਾਜ਼ ਚੁੱਕੀ ਆ, ਪ੍ਰਸ਼ਾਸਨ ਤੱਕ ਗਈ ਸਾਡੀ ਆਵਾਜ਼, ਨਹੀਂ ਤੇ ਆਮ ਪਬਲਿਕ ਨੂੰ ਕੌਣ ਪ੍ਰਸ਼ਾਸਨ ਪੁੱਛਦਾ ਸੀ? ਇਹ ਤੁਸੀਂ ਸਾਡੇ ਨਾਲ ਖਲੋਤੇ, ਰੀੜ੍ਹ ਦੀ ਹੱਡੀ ਵਾਂਗੂ ਨਾਲ ਖਲੋਤੇ ਸੀ ਤੇ ਇਸ ਕਰਕੇ ਪ੍ਰਸ਼ਾਸਨ ਸਾਡਾ ਜਲਦੀ ਤੋਂ ਜਲਦੀ ਹੱਲ ਹੋਇਆ। ਜੇ ਪੱਤਰਕਾਰ ਨਾ ਹੁੰਦੇ ਤੇ ਮੈਨੂੰ ਇੰਨੀ ਉਮੀਦ ਸੀ ਇਹ ਕੰਮ ਨਹੀਂ ਹੋਣਾ ਸੀ।
ਸਮੱਸਿਆ ਵੱਡੀ ਸੀ ਭਾਜੀ, ਮੈਂ ਦੇਖ ਰਿਹਾ ਡਾਕਖਾਨੇ ਚੌਂਕ।
ਬਹੁਤ ਜ਼ਿਆਦਾ ਹੀ। ਕੱਲ੍ਹ ਇੱਕ ਬੱਚਾ ਸਲਿੱਪ ਕੀਤਾ ਸ਼ਰਮਾ ਸਾਹਿਬ, ਉਹਦੇ ਡਿੱਗ ਕੇ, ਚਲੋ ਸੱਟਾਂ ਰੱਬ ਵੱਲੋਂ ਮਹਾਰਾਜ ਵੱਲੋਂ ਘੱਟ ਲੱਗੀ, ਉਹਦੇ ਬਚਾਅ ਹੋ ਗਿਆ। ਤੇ ਜੇ ਇਦਾਂ ਨਾ ਹੁੰਦਾ, ਕਿਸੇ ਨੂੰ ਬਿਮਾਰ, ਕਿਸੇ ਨੂੰ ਡੇਂਗੂ, ਕਿਸੇ ਦੇ ਸੈੱਲ ਘਟ ਰਹੇ ਸੀ। ਹੁਣ ਚਿਕਨਗੁਨੀਆ ਕਿੰਨੀ ਭਿਆਨਕ ਬਿਮਾਰੀ ਸੀ।
ਬਿਲਕੁਲ, ਬਿਲਕੁਲ।
ਤੇ ਜੇ ਉਹ ਵੀ ਇਹਦਾ ਰੂਪ ਲੈ ਲੈਣੀ ਸੀ, ਇੰਨੀ ਭਿਆਨਕ ਬਿਮਾਰੀ ਇੱਥੇ ਫੈਲਣੀ ਹੈ ਜੇ ਇਹਨਾਂ ਦਾ ਹੱਲ ਨਾ ਹੁੰਦਾ ਤੇ।
ਅੱਛਾ, ਇੱਕ ਹੋਰ ਚੀਜ਼ ਆ ਕਿ ਪ੍ਰਸ਼ਾਸਨ ਪਹਿਲੇ ਕਹਿ ਰਿਹਾ ਸੀ ਵੀ ਨਵਾਂ ਸੀਵਰੇਜ ਪੈਣਾ ਜੀ, ਕਈ ਬਹਾਨੇ ਲੱਗ ਰਹੇ ਸੀ, ਪਰ ਹੁਣ ਹੱਲ ਵੀ ਹੋ ਗਏ ਭਾਜੀ।
ਵੇਖੋ ਜੀ, ਜਦੋਂ ਪ੍ਰਸ਼ਾਸਨ ਨੇ ਤੁਸੀਂ ਆਵਾਜ਼ ਚੁੱਕੀ, ਪਹਿਲੇ ਮਨਜ਼ੂਰੀ ਕਹਿੰਦੇ ਜੀ ਸਾਨੂੰ ਐਸਡੀਓ ਸਾਹਿਬ ਨੇ ਦੇਣੀ ਆ। ਜਦੋਂ ਪ੍ਰਸ਼ਾਸਨ ਨੇ ਆਵਾਜ਼ ਚੁੱਕੀ, ਆਪਣੇ ਆਪ ਐਸਡੀਓ ਸਾਹਿਬ ਨੇ ਮਨਜ਼ੂਰੀ ਦੇਤੀ, ਪੀਡਬਲਯੂਡੀ ਵਾਲਿਆਂ ਨੇ, ਐਕਸੀਅਨ ਸਾਹਿਬ ਨੇ ਵੀ ਦੇਤਾ, ਸਾਰਾ ਕੁਝ ਹੋ ਗਿਆ। ਪਹਿਲ ਦੇ ਆਧਾਰ ਤੇ ਸਾਡਾ ਕੰਮ ਹੋਇਆ। ਮੈਂ ਧੰਨਵਾਦ ਜੇਈ ਸਾਹਿਬ ਗੁਰਦੀਪ ਦਾ ਕਰਨਾ ਚਾਹੁੰਦਾ, ਮਨਪ੍ਰੀਤ ਜੀ ਦਾ ਕਰਨਾ ਚਾਹੁੰਦਾ, ਐਕਸੀਅਨ ਸਾਹਿਬ, ਐਸਡੀਓ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਸਭ ਤੋਂ ਪਹਿਲਾਂ ਕ੍ਰੈਡਿਟ ਪੱਤਰਕਾਰਾਂ ਨੂੰ ਜਾਂਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਇਹਨਾਂ ਦੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ।
ਸ਼ੁਕਰੀਆ ਭਾਜੀ, ਸ਼ੁਕਰੀਆ ਜੀ। ਸੋ ਵਾਲੀਆ ਜੀ ਨਾਲ ਗੱਲਬਾਤ ਕਰ ਰਹੇ ਸੀ ਜੀ। ਇਹ ਸਮੱਸਿਆ ਸੀ, ਇਹ ਸੀਵਰੇਜ ਦੀ ਸਾਡੀ ਦਿੱਕਤ ਸੀ ਮੇਨ ਜਿਹੜੀ ਸੀ। ਸੋ ਵੱਡੀ ਦਿੱਕਤ ਸੀ ਜੀ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਜਹਾਜ਼ ਚੌਂਕ ਤੋਂ ਲੈ ਕੇ ਔਰ ਡਾਕਖਾਨੇ ਚੌਂਕ ਤੱਕ ਇਹ ਗੰਦਾ ਪਾਣੀ ਜਿਹੜਾ ਸੜਕਾਂ ਦੇ ਉੱਪਰ ਫੈਲਿਆ ਹੋਇਆ ਸੀ ਔਰ ਲੋਕਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਬਦਬੂ ਸੀ, ਗੰਦਗੀ ਸੀ ਔਰ ਗੰਦਗੀ ਦਾ ਸ਼ਿਕਾਰ ਲੋਕ ਹੋਏ ਦੇ ਸੀ। ਸੋ ਖਬਰ ਦਾ ਅਸਰ ਹੋਇਆ ਕਿਤੇ ਨਾ ਕਿਤੇ ਜੀ, ਪ੍ਰਸ਼ਾਸਨ ਜਾਗਿਆ ਵਾ ਔਰ ਇਸ ਸਮੱਸਿਆ ਚੋਂ ਲੋਕਾਂ ਨੂੰ ਕੱਢਿਆ ਗਿਆ ਵਾ। ਸੋ ਇਹ ਦੇਖੋ ਤੁਸੀਂ, ਇਹ ਸੀਵਰੇਜ ਜਿਹੜੇ ਆ ਜੀ ਬਿਲਕੁਲ ਹੁਣ ਠੀਕ ਕਰ ਦਿੱਤੇ ਗਏ ਨੇ ਔਰ ਇਸ ਵੱਡੀ ਸਮੱਸਿਆ ਚੋਂ ਲੋਕਾਂ ਨੂੰ ਕੱਢ ਦਿੱਤਾ ਗਿਆ ਵਾ ਜੀ। ਅੱਗੇ ਜਿਹੜਾ ਵਾ ਜੀ ਦਰਗਾਹ ਵੀ ਹੈਗੀ ਹੈ ਬਾਬਾ ਪੀਰ ਜੀ ਦੀ, ਪੀਰ ਦੀ ਦਰਗਾਹ ਵਾ, ਸਰਕਾਰੀ ਦਫ਼ਤਰ ਨੇ, ਪੁਰਾਣਾ ਬੱਸ ਸਟੈਂਡ ਆ ਔਰ ਇੱਥੇ ਹੋਟਲ ਵੀ ਹੈਗੇ ਆ ਜੀ। ਸੋ ਕਿਤੇ ਨਾ ਕਿਤੇ ਇੱਕ ਵੱਡੀ ਸਮੱਸਿਆ ਜਿਹੜੀ ਬਣੀ ਹੋਈ ਸੀ, ਪਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਇਸ ਖਬਰ ਦਾ ਅਸਰ ਹੋਇਆ ਔਰ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਆ ਔਰ ਇਸ ਸਮੱਸਿਆ ਚੋਂ ਲੋਕਾਂ ਨੂੰ ਕੱਢਿਆ ਗਿਆ ਜੀ। ਸੋ ਉਮੀਦ ਕਰਦੇ ਹਾਂ, ਮੈਂ ਤੁਹਾਨੂੰ ਇਸ ਤਰ੍ਹਾਂ ਅਪੀਲ ਕੀਤੀ ਹੈ ਪਹਿਲੇ ਵੀ, ਵੀ ਜੇਕਰ ਤੁਹਾਡੇ ਆਲੇ ਦੁਆਲੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਹੋਵੇ ਤਾਂ ਤੁਸੀਂ ਸਾਡੇ ਨੰਬਰਾਂ ਤੇ ਸੰਪਰਕ ਕਰਿਆ ਕਰੋ।
ਅਸੀਂ ਤੁਹਾਡੀ ਆਵਾਜ਼ ਬਣਾਂਗੇ ਔਰ ਤੁਹਾਡੀ ਸਮੱਸਿਆ ਦਾ ਹੱਲ ਜਿਹੜਾ ਜ਼ਰੂਰ ਕਰਾਵਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।